ਹਾਂਜੀ ਦੋਸਤੋ, ਅੱਜ ਫੇਰ ਖੜੇ ਹਾਂ ਜੀ ਚੱਕ ਰਾਮ ਸਿੰਘ ਵਾਲਾ, ਨੇੜੇ ਚੱਕ ਬਖਤੂ ਤੇ ਚੱਕ ਫਤਿਹ ਸਿੰਘ ਤੇ ਭੁੱਚੋ ਮੰਡੀ, ਤੇ ਬਾਈ ਰਾਜੂ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਹੁਣੇ ਹੁਣੇ ਸੂਈ ਵੈੜ, ਇੱਕ ਸੂਣ ਵਾਲੀ ਵੈੜ, ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਪੂਰੀ ਮਿੱਤਰੋ ਡਿਟੇਲ ਵੀ ਦੇਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਇਹ ਤੋਂ ਪਹਿਲਾਂ ਇੱਕ ਤੋਕੜ ਗੱਭਣ ਮੱਝ ਦੀ ਵੀ ਵੀਡੀਓ ਪਾ ਚੁੱਕੇ ਆ, ਕਈ ਭਰਾਵਾਂ ਨੇ ਨਹੀਂ ਦੇਖੀ ਹੋਣੀ ਤਾਂ ਉਹ ਵੀ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਹੁਤ ਸੋਹਣਾ ਬਾਈ।
ਠੀਕ ਚੱਲ ਰਿਹਾ ਕੰਮ? ਅੱਜ ਆਪਣੀਆਂ ਤਿੰਨ ਸੀ ਹੈ ਨਾ?
ਤਿੰਨ ਸੀਗੀਆਂ ਬਈ, ਉਹ ਵੈੜ ਲੇਟ ਹੋ ਰਹੀ ਆ ਤੇ ਇਹ ਕਿਹੜਾ ਦੋਨਾਂ ਦੀ ਪਾ ਦਿਓ ਹੁਣ।
ਠੀਕ ਹੈ, ਦੋਨਾਂ ਦੀ ਪਾ ਲਿਆ। ਇਹਦੀ ਜੇ ਆਪਾਂ ਗੱਲ ਕਰੀਏ ਕਦੋਂ ਕੁ ਸੂਈ ਆ ਇਹ?
ਇਹਨੂੰ ਵੀ ਮੰਨ ਲਓ ਸਾਢੇ ਤਿੰਨ ਵਜੇ ਇਹਨੇ ਬੱਚਾ ਦਿੱਤਾ ਗਿਆ ਜਨਮ।
ਸਾਢੇ ਕੁ ਤਿੰਨ।
ਹਾਂ, ਆਪ ਇਹ ਦੋ ਦੰਦ ਆ ਤੇ ਮੰਨ ਲਓ ਵੀ ਉਹ ਸਾਫ ਸੁਥਰੀ ਆ ਸਾਰਾ, ਮੰਨ ਲਓ ਕਿਤੋਂ ਨਹੀਂ ਹੱਥ ਧਰਾਉਂਦੀ,
ਠੀਕ ਹੈ, ਠੀਕ ਹੈ, ਠੀਕ ਹੈ। ਫਿਕਸ ਹਵਾਨੇ ਦੀ ਆ ਮਿੱਤਰੋ, ਥਣ ਲੇਵੇ ਦੀ ਬਣਤਰ ਬਹੁਤ ਚੰਗੀ ਹੈ ਤੇ ਕੱਲ ਠੰਡੀ ਸੀਲ ਫੁੱਲ ਆ, ਕੱਲਾ ਕੱਲਾ ਥਣ ਮਿੱਤਰੋ ਤੁਸੀਂ ਦੇਖ ਸਕਦੇ ਹੋ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ।
ਠੰਡੀ ਆ ਸੁਭਾਅ ਦੀ ਜਮਾਂ। ਬੱਚਾ ਬਹੁਤ ਚੰਗਾ ਦੇ ਗਈ ਬੱਚੀ ਇਹਦੀ।
ਤੇ ਮਗਰ ਜਰਸੀ ਦਾ ਕ੍ਰਾਸ ਮਿੱਤਰੋ ਬੱਚਾ, ਤੇ ਕੱਦ ਦੋਨਾਂ ਦੇ ਵੀ ਵਹਿੜਾਂ ਦੇ ਠੀਕ ਠਾਕ ਆ, ਕੋਈ ਬਾਹਲੇ ਵੱਡੇ ਵੀ ਨਹੀਂ ਕਹਿ ਸਕਦੇ ਤੇ ਬਾਹਲੇ ਛੋਟੇ ਵੀ ਨਹੀਂ ਕਹਿ ਸਕਦੇ। ਇਹਨੂੰ ਤੋਰੋ ਜੀ ਫਿਰ ਇੱਕ ਵਾਰੀ।
ਲਓ।
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ ਤੇ ਲਗਾਤਾਰ ਲਗਾਤਾਰ ਚੰਗੇ ਤੋਂ ਚੰਗਾ ਪਸ਼ੂ ਆਪਾਂ ਲੈ ਕੇ ਆ ਰਹੇ ਹਾਂ। ਜਿਹੋ ਜਿਹਾ ਤੁਹਾਨੂੰ ਪਸ਼ੂ ਪਸੰਦ ਆਉਂਦਾ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਕਰ ਸਕਦੇ ਹੋ ਸੰਪਰਕ। ਤੇ ਤੋਰ ਦੇਖ ਸਕਦੇ ਹੋ ਬਹੁਤ ਸੋਹਣੀ, ਤੇ ਮੂੰਹੋਂ ਦੋ ਦੰਦ ਆ ਹਨਾ।
ਹਾਂ ਬਈ, ਦੋ ਦੰਦ।
ਓਕੇ, ਫੇਸ ਕੁਆਲਿਟੀ, ਰੰਗ ਮਿੱਤਰੋ ਬਹੁਤ ਚੰਗਾ ਤੇ ਸੁੰਬੇ ਵਰਗੀ ਆਪਾਂ ਕਹਿ ਸਕਦੇ ਹਾਂ।
ਹੋਰ।
ਬਸ ਜੇਰ ਤੁਰ ਪਈ ਆ, ਮੈਨੂੰ ਐਂ ਲੱਗਦਾ ਵੀ ਘੰਟੇ ਅੱਧੇ ਘੰਟੇ ਦੇ ਵਿੱਚ ਮਿੱਤਰੋ ਜੇਰ ਪੈ ਜਾਣੀ ਆ, ਕਿਉਂਕਿ ਲੜ ਮੋਟਾ ਤੁਰ ਚੱਲ ਤੁਰ ਪਿਆ।
ਹਾਂ ਬਈ, ਬਸ ਦੋ ਘੰਟੇ ਦੇ ਵਿੱਚ ਵਿੱਚ ਪੈ ਜਾਣਾ।
ਤੇ ਸਰੀਰ ਪੱਖੋਂ ਫੇਸ ਕੁਆਲਿਟੀ ਬਹੁਤ ਚੰਗੀ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਰੇਟ ਇਹਦਾ ਪਚਾਸੀ ਹਜ਼ਾਰ ਬਈ।
ਪਚਾਸੀ, ਮਾਣ ਤਾਣ।
ਹਾਂ, ਮਾਨ ਤਾਨ ਕਰ ਹੋ ਜਾਊਗਾ ਬਈ ਵਧੀਆ।
ਦੁੱਧ ਕਿੰਨਾ ਕੱਢ ਸਕਦੀ ਹੈ ਅੰਦਾਜ਼ਾ?
ਦੁੱਧ ਖੁੱਲਾ ਜਿਹਾ ਬਈ, ਅਠਾਰਾਂ ਤੋਂ ਵੀਹ ਲੀਟਰ ਕੱਢਣਾ ਇਹਨੇ।
ਓਕੇ, ਠੀਕ ਹੈ,
ਫਿਕਸ ਹਵਾਨੇ ਦੀ ਆ, ਕਿਉਂ ਇਹ ਕੱਢਦੀਆਂ ਦੁੱਧ।
ਠੀਕ ਹੈ, ਠੀਕ ਹੈ।
ਇੱਕ ਜਾਤ ਬਹੁਤ ਚੰਗੀ ਆ।
ਬਹੁਤ ਵਧੀਆ ਮਿੱਤਰੋ, ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਮੁੱਲ ਬਾਈ ਨੇ ਪਚਾਸੀ ਕਰਤਾ, ਮਾਣ ਤਾਣ ਪਚਾਸੀ ਦੇ ਵਿੱਚੋਂ ਹੋ ਜਾਊਗਾ। ਤੇ ਦੂਜੇ ਨੰਬਰ ਤੇ ਜਰਸੀ ਕ੍ਰੋਸ ਹੈ, ਇਹ ਸੂਆ ਇਹ ਵੀ ਪਹਿਲਾ, ਥੋੜੀਆਂ ਭਲਾਂ ਕਰੀਆਂ ਵੀ ਹਨਾ।
ਹਾਂ ਬਈ, ਸੂਆ ਪਹਿਲਾ ਬਈ। ਹਾਂ, ਦੋ ਦੰਦ ਹੀ ਆ ਸ਼ਾਇਦ ਇਹ ਵੀ। ਹਾਂ, ਭਲ ਪਾਉਣ ਲੱਗ ਗਈ ਬਈ।
ਠੀਕ ਹੈ, ਕਿਉਂਕਿ ਪਹਿਲਣਾਂ ਦੇ ਮਿੱਤਰੋ ਭਲਾਂ ਆ ਜਾਂਦੀਆਂ ਹੁੰਦੀਆਂ, ਫੇਰ ਕਹਿੰਦੇ ਵੀ ਕੋਈ ਖਾਸ ਗੱਲ ਨਹੀਂ ਹੁੰਦੀ।
ਹਾਂ,
ਤੇ ਸੂਆ ਪਹਿਲਾ, ਮੂੰਹੋਂ ਕਿਵੇਂ ਆਏ?
ਮੂੰਹੋਂ ਦੋ ਦੰਦ ਆ ਬਈ ਸ਼ਾਇਦ, ਪੱਕਾ ਨਹੀਂ ਉਹ ਕਲੀਅਰ ਆਪਾਂ ਨੂੰ।
ਦੇਖੀ ਨਹੀਂ, ਚਲੋ ਦੇਖੀ ਨਹੀਂ, ਚੱਲ ਲੋੜ ਹੀ ਨਹੀਂ, ਦੇਖਣੀ ਤਾਂ ਦੇਖ ਲਓ, ਨਹੀਂ ਤਾਂ ਲੋੜ ਹੀ ਨਹੀਂ।
ਹਾਂ, ਉਹ ਦੇਖ ਵੀ ਦਿੰਨੇ ਬਈ, ਮੂੰਹ ਪਟਾ ਲਿਆ ਤਾਂ।
ਮੈਂ ਤਾਂ ਲੱਗਦਾ ਖੀਰੀ ਆ, ਖੀਰੀ ਆ ਹਨਾ, ਖੀਰੀ ਆ।
ਦੋ ਖੀਰੀ ਆ ਬਈ, ਖੀਰੀ ਆ ਖੀਰੀ।
ਤੇ ਮਿੱਤਰੋ ਐਂ ਸਮਝੋ ਵੀ ਸਵਾ ਦੋ ਸਾਲ ਦੀ ਸੂ ਪੈਣੀ ਹੈ ਹਨਾ।
ਹਾਂ ਬਈ।
ਸਵਾ ਦੋ ਸਾਲ ਤੋਂ ਬਾਅਦ ਮਿੱਤਰੋ ਦੰਦ ਸਿੱਟਦੀਆਂ ਹੁੰਦੀਆਂ ਤੇ ਕੱਦ ਕਾਠ ਵਧੀਆ। ਤੇ ਕੀ ਰੇਟ ਕਰਤਾ ਜੀ ਇਹਦਾ ਫਿਰ?
ਰੇਟ ਇਹਦਾ ਐ ਮੰਨੋ ਵੀ ਜਿਵੇਂ ਬੱਚੀਆਂ ਵਾਲਾ ਹੀ ਹੈਗਾ, ਪਚਵੰਜਾ ਹਜ਼ਾਰ ਰੁਪਇਆ।
ਹਾਂਜੀ, ਪਚਵੰਜਾ ਹੀ।
ਪਚਵੰਜਾ ਬਈ।
ਓਕੇ, ਤੋਰੋ ਜੀ ਫਿਰ ਇਹਨੂੰ। ਮਿੱਤਰੋ ਦੁੱਧ ਇਹ ਵੀ ਪੰਦਰਾਂ ਸੋਲਾਂ ਚੌਦਾਂ ਪੰਦਰਾਂ ਲੀਟਰ ਕੱਢ ਦੇਣਾ।
ਹਾਂ, ਪੰਦਰਾਂ ਦੀ ਗਾਰੰਟੀ ਦੇ ਦਾਂਗੇ ਬਈ ਇਹਦੀ।
ਚਲੋ ਆਪਾਂ ਚੌਦਾਂ ਚੌਦਾਂ ਕੀ ਰੱਖੋ ਹਨਾ।
ਹਾਂ ਹਾਂ ਹਾਂ।
ਤੇ ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਹੈ ਤੇ ਫਿਕਸ ਹਵਾਨੇ ਦੀ ਹੈ।
ਨਾ ਇਹ
ਤੇ ਸੂਣ 'ਚ ਲੈ ਜਾਓ ਪੰਜ ਚਾਰ ਦਿਨ।
ਸੱਤ ਦਿਨ ਲੈ ਜੂ ਬਈ ਘੱਟ ਤੋਂ ਘੱਟ।
ਠੀਕ ਹੈ।
ਹਾਂ, ਕਿਉਂ ਇਹਦੇ ਨਾਲ ਲੋਡ ਬਹੁਤ ਫਰਕ ਪਈ ਆ।
ਹਾਂ, ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਫੇਰ ਕਹਿੰਦੇ ਬਹੁਤ ਵਧੀਆ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ।
ਇਹਦਾ ਇਹ ਤਾਂ ਆਈ ਕਰਕੇ ਨਾ ਸੋਹਣਾ ਟੁੱਟਦੀ ਆ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਭਲਾ ਜ਼ਰੂਰ ਨੇ, ਕਿਉਂਕਿ ਕਿਸੇ ਕਿਸੇ ਪਹਿਲਣਾਂ ਦੇ ਮਿੱਤਰੋ ਆ ਜਾਂਦੀਆਂ ਨੇ, ਜਿੱਧਰ ਨੂੰ ਪਸ਼ੂ ਬਹਿ ਜਾਂਦਾ ਉਧਰ ਨੂੰ ਮਿੱਤਰੋ ਫਲਾਵਟ ਜੀ ਹੋ ਜਾਂਦੀ ਹੈ। ਵੈਸੇ ਤਸੱਲੀ ਤੁਸੀਂ ਖੁਦ ਕਰ ਸਕਦੇ ਹੋ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ।
ਜਿਹੜੀ ਬਈ ਉਹ ਦੂਜੀ ਵੀਡੀਓ ਆ ਰਹੀ ਆਪਣੀ, ਉਹਦੀ ਵਿੱਚ ਵੀਡੀਓ ਲਾ ਦਿਓ।
ਹਾਂ, ਠੀਕ ਹੈ।
ਮੰਨ ਲਓ ਵੀ ਸੂਈ ਨੂੰ ਹੋ ਗਿਆ ਉਹਨੂੰ ਗਿਆਰਾਂ ਕੁ ਦਿਨ, ਮਗਰ ਬੱਚੀ ਆ ਉਹਦੇ।
ਹਾਂ, ਠੀਕ ਹੈ।
ਇਹ ਟਾਈਮ ਤੇ ਪੰਦਰਾਂ ਕਿਲੋ ਦੁੱਧ ਜਮਾਂ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਗਿਆਰਾਂ ਦਿਨ ਹੋ ਗਏ ਬਈ।
ਗਿਆਰਾਂ ਦਿਨ, ਪੰਦਰਾਂ ਲੀਟਰ ਤਿਆਰ ਹੈ।
ਹਾਂ, ਤਿਆਰ ਆ ਜਮਾਂ, ਉਹਦੀ ਆਪਾਂ ਵਿੱਚ ਵੀਡੀਓ ਤੁਹਾਨੂੰ ਦੇ ਦਿੰਨੇ ਆ।
ਉਹਦੀ ਅੱਡ ਆਹ ਪਾ ਦੂੰ, ਰੀਲ ਪਾ ਦੂੰ ਮੈਂ।
ਹਾਂ, ਰੀਲ ਪਾ ਦਿਓ।
ਠੀਕ ਹੈ,
ਮੰਨ ਲਓ ਸ਼ਾਮ ਤੱਕ ਆ ਜੂਗੀ, ਜੇ ਸੁਬਾਹ ਮੰਨ ਲਓ ਵੀ ਉਹਦਾ ਰੇਟ ਵੀ ਜਾਇਜ਼ ਹੀ ਆ।
ਠੀਕ ਹੈ, ਠੀਕ ਹੈ।
ਰੇਟ ਮੰਨ ਲਓ ਵੀ ਉਹਦਾ ਪੈਂਹਠ ਹਜ਼ਾਰ ਰੁਪਈਆ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਸੌ ਬਾਈ।
ਹਾਂਜੀ, ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਬਾਈ। ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।